ਲਓ ਵੀ ਦੋਸਤੋ, ਆਹ ਦੇਖ ਲਓ ਵਿਗੜੇ ਘਰਾਂ ਦੇ ਕਾਕੇ, ਆਹ ਮਾਰਿਆ ਚਲਾ ਕੇ ਗਲ ਪਰਨਾ। ਦੇਖੋ ਹੁਣ ਆਹ ਤੁਸੀਂ ਲੋਕਾਂ ਦੇ ਕਮੈਂਟ ਪੜ੍ਹੋ, ਤੁਹਾਡਾ ਬਹੁਤ ਹਾਸਾ ਨਿਕਲਣਾ। ਇਹ ਬਾਈ ਲਖਵਿੰਦਰ ਸਿੰਘ ਖਾਲਸਾ ਕਹਿੰਦਾ, ਬਾਈ ਆਯੁਸ਼ਮਾਨ ਕਾਰਡ ਹੈ ਤੇ ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਐਵੇਂ ਦੀਆਂ ਹਰਕਤਾਂ ਕਰੋ। ਮੈਂ ਇਨਸਾਨ ਹਾਂ ਇਨਸਾਨ ਕਹਿੰਦਾ, ਐਦਾਂ ਦੀਆਂ ਨਸਲਾਂ ਨਾਲ ਇਦਾਂ ਹੀ ਹੋਣਾ ਚਾਹੀਦਾ ਹੈ। ਇਹ ਰਣਧੀਰ ਸਿੰਘ ਕਹਿੰਦਾ, ਇਹ ਉਹ ਬੰਦੇ ਨੇ ਜੋ ਗਲਤੀ ਆਪ ਕਰਨਗੇ, ਹਰਜਾਨਾ ਟਰੱਕ ਵਾਲੇ ਤੋਂ ਮੰਗਣਗੇ। ਇਹ ਮਨਿੰਦਰ ਸਿੰਘ ਕਹਿੰਦਾ, ਇੱਕ ਦੀ ਤਾਂ ਧੌਣ ਪੱਕੀ ਗਈ। ਇਹ ਰਾਮਪਾਲ ਸਿੰਘ ਜੀ ਕਹਿੰਦੇ, ਭੋਗ ਕਦੋਂ ਆ ਤੇ ਕਿੱਥੇ ਸ਼ਰਧਾਂਜਲੀ ਦੇਣੀ ਆ ਸਦੂਰੂਆਂ ਨੂੰ? ਜਸਵਿੰਦਰ ਸਿੰਘ ਚਾਹਲ ਕਹਿੰਦਾ, ਖਬਰਦਾਰ ਜੇ ਕਿਸੇ ਨੇ ਇਹਨਾਂ ਲੋਕਾਂ ਨੂੰ ਕੁਝ ਕਿਹਾ, ਇਹ ਤਾਂ ਵਿਚਾਰੇ ਦੱਬੇ ਕੁਚਲੇ ਗਰੀਬ ਲੋਕ ਨੇ, ਰਿਜ਼ਰਵੇਸ਼ਨ ਕੋਟੇ ਵਾਲੇ। ਤੇ ਸੁਖਜੀਤ ਸੇਖੋਂ ਕਹਿੰਦਾ, ਮਜ਼ਾ ਆ ਗਿਆ ਬਾਈ, ਇਹੋ ਜਿਹੇ ਲੋਕਾਂ ਨੂੰ ਵੀ ਆਪਣੇ ਨਾਲ ਲੈ ਕੇ ਮਰਦੇ ਆ, ਅੱਗੇ ਤੋਂ ਨਹੀਂ ਕਰਨਗੇ ਇਹੋ ਜਿਹਾ ਕੁਛ। BS Dhaliwal ਜੀ ਕਹਿੰਦੇ, ਕਿੰਨੇ ਬੇਵਕੂਫ ਵਿਗੜੇ ਹੋਏ ਨੇ ਯਾਰ, ਜੇ ਮਰਨਾ ਹੀ ਆ ਮਰੋ ਕੁੱਤੇ ਦੀ ਮੌਤ, ਦੂਜੇ ਨੂੰ ਕਿਉਂ ਮਾਰਦੇ ਹੋ? ਭਾਈ ਜੀ, ਸਭ ਤੋਂ ਵਧੀਆ ਕਮੈਂਟ ਸੁਬੇਗ ਸਿੰਘ ਜੀ ਦਾ, ਮੌਤ ਨੂੰ ਮਾਸੀ ਆਖਣ ਵਾਲੇ ਗੁੜਦੂਲੇ।